ਗੱਲ ਉੱਤਰਾਖੰਡ ਦੇ ਵਿੱਚ ਮੋਨੇ ਘੋਨੇ ਜੇ ਵਿੱਚ ਨਜ਼ਰ ਆ ਰਹੇ ਹੈਗੇ, ਕੋਈ ਸਰਦਾਰ ਉਹਦੇ ਵਿੱਚ ਸਿਰਫ ਦੋ ਹੀ ਆ।
ਬਿਲਕੁਲ।
ਸਾਹਿਬ ਕਿਤੇ ਵੀ ਦੇਖੇ ਹੋਏ, ਦੇਖਿਆ ਫੋਟੋਆਂ, ਦਸਤਾਰਾਂ ਬੰਨ੍ਹ ਕੇ ਉਹਨੇ ਫੋਟੋਆਂ ਖਿਚਾਈਆਂ ਹੋਈਆਂ ਵੀ ਉਹਨੂੰ ਇਹ ਕਹਿਣਾ ਚਾਹੁੰਦੇ ਵੀ ਤੁਸੀਂ ਦਸਤਾਰ ਬਾਰੇ ਤਾਂ ਸੋਚੋ ਯਾਰ ਮੋਦੀ ਸਾਹਿਬ ਜੀ। ਜਾਂ ਉਹ ਗੈਂਗਸਟਰ ਸੀਗੇ ਤੇ ਜਾਂ ਖੜਕੂ ਸੀਗੇ, ਕੀ ਚੀਜ਼ ਸੀਗੇ? ਕਿਉਂ ਉਹਨਾਂ ਦੀਆਂ ਦਸਤਾਰਾਂ ਨੂੰ ਪਿਆ ਜਾਂਦਾ ਹੈਗਾ? ਕਿਉਂ ਦਸਤਾਰਾਂ ਦੀ ਬੇਅਦਬੀ ਕੀਤੀ ਜਾਂਦੀ? ਕਿਉਂ ਕੇਸਾਂ ਤੋਂ ਫੜ ਕੇ ਖਿੱਚਿਆ ਜਾਂਦਾ? ਦੇਖੋ ਜੀ, ਹੁਣ ਚਿੱਟੇ ਦੀ ਗੱਲ ਕਰਦੇ ਹਾਂ, ਚਿੱਟੇ ਦੀ ਤੁਸੀਂ ਗੱਲ ਕੀਤੀ ਆ, ਇਹ ਬ- ਚੱਲਦਾ ਬਹੁਤ। ਹੁਣ ਸਾਡੇ ਅਫਸਰ ਸੀਪੀ ਸਾਹਿਬ ਜੀ ਬਹੁਤ ਵਧੀਆ ਕੰਮ ਕਰਦੇ ਪਏ ਆ ਇਸ ਟਾਈਮ ਚਿੱਟੇ ਦੀ। ਜਿਹੜੀ ਚਿੱਟੇ ਦੀ ਗੱਲ ਆ ਨਾ, ਬਹੁਤ ਵਧੀਆ ਕੰਮ ਕਰ ਰਹੇ ਸਾਡੇ ਅਫਸਰ, ਮਾਨਯੋਗ ਜਿੰਨੇ ਵੀ ਅਫਸਰ ਆ। ਉਹਦੇ ਵਿੱਚ ਜੇ ਕਿਤੇ ਅੱਗੇ ਰੇਲ ਗੱਡੀ ਦੇ ਵਿੱਚ ਇੱਕ ਸਰਦਾਰ ਜੀ ਬਹਿ ਜਾਂਦਾ ਸੀ ਨਾ, ਤੇ ਆਪਣੇ ਜਿਹੜੇ ਅੰਗਰੇਜ਼ ਲੋਕ ਹੁੰਦੇ ਸੀਗੇ, ਉਹ ਵਾਈਫ ਆਪਣੀ ਵ- ਜਨਾਨੀ ਨੂੰ ਉਹ ਜ- ਸਰਦਾਰ ਜੀ ਕੋਲੇ ਬਿਠਾ ਦਿੰਦੇ ਸੀ ਵੀ ਸਾਡੀ ਇਹ ਜਿਹੜੀ ਵਾਈਫ ਜਨਾਨੀ ਆ ਸਾਡੀ, ਵੀ ਸਾਡੀ ਸੇਫਟੀ 'ਚ ਰਹੂਗੀ, ਸਰਦਾਰ ਸਾਡੀ ਸੇਫਟੀ 'ਚ ਰੱਖੂਗੀ।
ਕੱਲ ਜੀ P nine News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਆਪਣਾ ਹੋਸਟ ਅਤੇ ਦੋਸਤ ਗੋਮਸੀ। ਬੀਤੇ ਦਿਨੀ ਇੱਕ ਸਿੱਖ ਦੀ ਜਿਹੜੀ ਹੈ ਰਿਸ਼ੀਕੇਸ਼ ਦੇ ਵਿੱਚ ਪੱਗ ਖਿਲਾਰੀ ਜਾਂਦੀ ਹੈ ਤੇ ਉਸ ਤੋਂ ਬਾਅਦ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਜਿਹੜਾ ਹੈ ਉਸ ਸਿੱਖ ਨੌਜਵਾਨ ਦੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ। ਅ ਮੈਂ ਗੱਲ ਕਰ ਰਿਹਾ ਅੱਜ ਇੱਕ ਵਾਰ ਫੇਰ ਨਿਹੰਗਾ ਦੇ ਪ੍ਰਧਾਨ ਸਾਡੇ ਕੁਲਦੀਪ ਬਾਬਾ ਕੁਲਦੀਪ ਸਿੰਘ ਜੀ ਦੇ ਨਾਲ। ਪਹਿਲਾਂ ਤਾਂ ਮੈਂ ਇਹ ਗੱਲ ਪੁੱਛਣਾ ਚਾਹੂੰਗਾ ਬਾਬਾ ਜੀ ਵੀ ਸਾਨੂੰ ਸਾਡੇ ਵੱਡੇ ਕਹਿੰਦੇ ਹੁੰਦੇ ਸੀਗੇ ਵੀ ਜੇਕਰ ਕੋਈ ਤਕਲੀਫ ਆਵੇ ਤਾਂ ਸਰਦਾਰ ਦੇ ਮੂਹਰੇ ਖੜ ਜਾਓ, ਸਰਦਾਰ ਤੁਹਾਡੀ ਹੈਲਪ ਕਰਨਗੇ, ਸਿੱਖਾਂ ਦੇ ਕੋਲ ਜਾਓ, ਸਿੱਖ ਤੁਹਾਡੀ ਹੈਲਪ ਕਰਨਗੇ। ਤਾਂ ਅੱਜ ਇਹ ਵੀਡੀਓ ਦੇਖ ਕੇ ਲੱਗ ਰਿਹਾ ਵੀ ਸਿੱਖ ਹੈਲਪਲੈਸ ਹੋ ਗਏ ਨੇ।
ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੀ ਹੈ ਸੰਗਤ ਜੀ, ਤੇ ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜ ਸਿੰਘ ਦੀ ਰੇਨ ਦੇਣ ਦੇ ਹੇਠਾਂ ਹੀ ਸੇਵਾ ਕਰਦੇ ਆ ਜੋ ਵੀ ਹੈ। ਤੇ ਇਹ ਜਿਹੜੀਆਂ ਜਿਹੜੀਆਂ ਤੂੰ ਗੱਲ ਪੁੱਛੀ ਹੈ ਪੁੱਤਰਾ, ਵੀ ਬੱਚੇ ਜਦੋਂ ਕੋਈ ਜ਼ੁਲਮ ਹੁੰਦਾ ਸੀਗਾ ਤੇ ਜਿੱਥੇ ਸਰਦਾਰ ਖੜ ਜਾਂਦੇ ਸੀਗੇ ਤੇ ਉੱਥੇ ਦੁਸ਼ਟ ਵੀ ਭੱਜ ਜਾਂਦੇ ਹੁੰਦੇ ਸੀਗੇ।
ਬਿਲਕੁਲ।
ਤੇ ਅਸੀਂ ਇਹ ਗੱਲ ਨੂੰ ਮੰਨਦੇ ਹੈਗੇ ਆ ਵੀ ਇਹ ਜਿਹੜੀ ਦਸਤਾਰ ਲੱਥੀ ਹੈਗੀ ਆ, ਬਹੁਤ ਘਟਨਾ ਵਾਲੀ ਹੈ ਗੱਲ ਉੱਤਰਾਖੰਡ ਦੇ ਵਿੱਚ, ਰਿਸ਼ੀਕੇਸ਼ ਦੇ ਵਿੱਚ।
ਬਿਲਕੁਲ।
ਇਹ ਬਹੁਤ ਮਾੜੀ ਗੱਲ ਆ ਵੀ ਉਹਨਾਂ ਬੰਦਿਆਂ ਨੂੰ ਪੁੱਛਣਾ ਚਾਹੁੰਦਾ, ਉਹ ਇਦਾਂ ਕੋਈ ਕੋਈ ਵੱਡੀ ਗੱਲ ਆ ਵੀ ਉਹਦੇ ਵਿੱਚ ਜ਼ਿਆਦਾ ਮੋਨੇ ਘੋਨੇ ਜੇ ਵਿੱਚ ਨਜ਼ਰ ਆ ਰਹੇ ਹੈਗੇ ਆ, ਕੋਈ ਸਰਦਾਰ ਉਹਦੇ ਵਿੱਚ ਸਿਰਫ ਦੋ ਹੀ ਆ ਜਿਹੜੇ ਮੋਟਰਸਾਈਕਲਾਂ ਦੀ ਦੁਕਾਨ ਦੇ ਉੱਤੇ ਬੈਠੇ ਹੋਏ ਆ, ਉੱਥੇ ਉਹਨਾਂ ਨੂੰ ਖਿੱਚਦੇ ਪਏ ਸੀ। ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਚੱਲਦੀ ਦੇਖੀ ਆ, ਥੋੜ੍ਹੇ ਥੱਲੇ ਰੱਖ ਮੈਂ। ਤੇ ਉਹਦੇ ਵਿੱਚ ਅਸੀਂ ਦੇਖੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਚੱਲਦੀ ਆ। ਲੇਕਿਨ ਅਸੀਂ ਉਹਨਾਂ ਨੂੰ ਉੱਥੇ ਸਰਕਾਰ ਨੂੰ ਪੁੱਛਣਾ ਚਾਹੁੰਦੇ ਆ, ਮੋਦੀ ਸਾਹਿਬ ਜੀ ਆ ਸਾਡੇ ਉੱਥੇ, ਰਾਜ ਆ ਮੋਦੀ ਸਾਹਿਬ ਦਾ, ਪ੍ਰਧਾਨ ਮੰਤਰੀ ਆ ਸਾਡੇ, ਫੇਰ ਵੀ ਰਾਜਾ।
ਜੀ ਜੀ ਜੀ।
ਅਸੀਂ ਉਹਨੂੰ ਇਹ ਕਹਿਣਾ ਚਾਹੁੰਦੇ ਆ ਵੀ ਜਦੋਂ ਤੂੰ ਸਾਡੇ ਆਪਣੇ ਪੰਜਾਬ ਦੇ ਵਿੱਚ ਜਦੋਂ ਦਰਬਾਰ ਸਾਹਿਬ ਕਿਤੇ ਵੀ ਦੇਖਿਆ ਹੋਈਆਂ, ਦੇਖਿਆ ਫੋਟੋਆਂ, ਦਸਤਾਰਾਂ ਬੰਨ੍ਹ ਕੇ ਉਹਨੇ ਫੋਟੋਆਂ ਖਿਚਾਈਆਂ ਹੋਈਆਂ, ਵੀ ਉਹਨੂੰ ਇਹ ਕਹਿਣਾ ਚਾਹੁੰਦੇ ਵੀ ਤੁਸੀਂ ਦਸਤਾਰ ਬਾਰੇ ਤਾਂ ਸੋਚੋ ਯਾਰ ਮੋਦੀ ਸਾਹਿਬ ਜੀ, ਦਸਤਾਰ ਬਾਰੇ ਸੋਚੋ ਵੀ ਉੱਥੇ ਤੇਰੇ ਇਲਾਕੇ ਦੇ ਵਿੱਚ, ਤੇਰੇ ਏਰੀਏ ਦੇ ਵਿੱਚ ਉੱਥੋਂ ਦੀ ਸਰਕਾਰਾਂ ਨੂੰ ਕੀ ਗੱਲ ਨਜ਼ਰ ਨਹੀਂ ਆ ਰਿਹਾ ਹੈਗਾ ਵੀ ਸਾਡੀ ਜਿਹੜੀ ਦਸਤਾਰ ਦੀ ਬੇਅਦਬੀ ਹੋ ਰਹੀ ਹੈ, ਸਾਡੇ ਬੱਚਿਆਂ ਦੀ ਦਸਤਾਰਾਂ ਲਾਹ ਰਹੇ ਨੇ, ਕੀ ਗੱਲ ਕਿਉਂ ਲਾਹ ਰਹੇ ਨੇ, ਕਿਸ ਵੇਸ ਤੇ ਲਾਹ ਰਹੇ ਨੇ, ਕੀ ਉਹਨਾਂ ਨੇ ਕੋਈ ਗੁਨਾਹ ਕਰਤਾ ਸੀਗਾ? ਤੇ ਜਾਂ ਉਹ ਡਾਕੂ ਸੀ, ਜਾਂ ਉਹ ਬਦਮਾਸ਼ ਸੀਗੇ, ਜਾਂ ਉਹ ਚੋਰ ਸੀਗੇ, ਜਾਂ ਉਹ ਚਿੱਟਾ ਵੇਚਦੇ ਸੀਗੇ, ਜਾਂ ਉਹ ਗੈਂਗਸਟਰ ਸੀਗੇ ਤੇ ਜਾਂ ਖੜਕੂ ਸੀਗੇ, ਕੀ ਚੀਜ਼ ਸੀਗੇ?
ਹੂੰ
ਕਿਉਂ ਉਹਨਾਂ ਦੀਆਂ ਦਸਤਾਰਾਂ ਨੂੰ ਪਿਆ ਜਾਂਦਾ ਹੈਗਾ? ਕਿਉਂ ਦਸਤਾਰਾਂ ਦੀ ਬੇਅਦਬੀ ਕੀਤੀ ਜਾਂਦੀ? ਕਿਉਂ ਕੇਸਾਂ ਤੋਂ ਫੜ ਕੇ ਖਿੱਚਿਆ ਜਾਂਦਾ ਹੈਗਾ? ਮੈਨੂੰ ਇਹ ਸਮਝ ਨਹੀਂ ਆਉਂਦੀ ਪਈ ਵੀ ਸਾਡੇ ਸਿੱਖਾਂ ਦੇ ਪਿੱਛੇ ਕਿਉਂ ਪਏ ਹੋਏ ਆ।
ਆਪਾਂ ਰਿਸ਼ੀਕੇਸ਼ ਦੀ ਗੱਲ ਨਾ ਵੀ ਕਰੀਏ, ਆਪਾਂ ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਆਏ ਦਿਨ ਹੀ ਇੱਦਾਂ ਦੇ ਮਾਮਲੇ ਦੇਖਣ ਨੂੰ ਮਿਲਦੇ ਨੇ। ਇਹਨਾਂ ਨੂੰ ਦੇਖ ਕੇ ਕੀ ਲੱਗਦਾ ਵੀ ਲੋਕਾਂ ਦੇ ਵਿੱਚ ਇੱਕ ਸਿੱਖ ਨੂੰ ਲੈ ਕੇ ਜਿਹੜੀ ਰਿਸਪੈਕਟ ਖਤਮ ਹੋ ਗਈ ਹੈ ਜਾਂ ਸਰਕਾਰਾਂ ਦਾ ਡਰ ਖਤਮ ਹੋ ਗਿਆ?
ਦੇਖੋ ਜੀ, ਇਹਦੇ ਵਿੱਚ ਉੱਥੋਂ ਦੀ ਜਿਹੜੀ ਸਰਕਾਰ ਹੈ, ਫਿਰ ਡਰ ਹੀ ਖਤਮ ਹੈ।
ਹੂੰ
ਜਿਹੜੇ ਦਸਤਾਰਾਂ ਨੂੰ ਪੈ ਗਏ, ਜਿਹੜੇ ਅੰਦਰੋਂ ਦੁਕਾਨ ਦੇ ਵਿੱਚੋਂ ਖਿੱਚ ਕੇ ਲਿਆਉਂਦੇ, ਖਿੱਚ ਧੂ ਕਰਦੇ ਪਏ ਆ, ਕੇਸਾਂ ਤੋਂ ਫੜ ਕੇ ਉਹਨੂੰ ਬਾਹਰ ਖਿੱਚਦੇ ਪਏ ਹੈਗੇ ਆ, ਦਸਤਾਰ ਲਾਹ ਕੇ ਪੈਰਾਂ 'ਚ ਰੁਲਦੀ ਪਈ ਆ, ਫਿਰ ਉਹ ਸਰਕਾਰ ਮੈਨੂੰ ਲੱਗਦਾ ਸਰਕਾਰ ਮਿਲੀ ਹੋਈ ਆ ਜਿਹੜੀਆਂ ਦਸਤਾਰਾਂ ਨੂੰ ਸਾਡੇ ਨੂੰ ਪਵਾ ਰਹੇ ਆ।
ਬਿਲਕੁਲ।
ਕੀ ਗੱਲ ਉਹਨਾਂ ਦੇ ਬੰਦਿਆਂ ਤੇ ਪਰਚੇ ਨਹੀਂ ਪੈ ਸਕਦੇ ਹੈਗੇ? ਉਹ ਬੰਦਿਆਂ ਦੇ ਉੱਤੇ ਕਾਰਵਾਈ ਹੋਵੇ, ਜਲਦੀ ਤੋਂ ਜਲਦ ਉਹਨਾਂ ਨੂੰ ਫੜ ਕੇ ਅੰਦਰ ਕੀਤਾ ਜਾਵੇ।
ਹੂੰ ਹੂੰ
ਤੇ ਜੇ ਅਸੀਂ ਇੱਥੋਂ ਅਸੀਂ ਵੀ ਇੱਥੋਂ ਜ਼ੋਰ ਲਾ ਰਹੇ ਹਾਂ, ਅਸੀਂ ਵੀ ਕਰਾਂਗੇ, ਅਸੀਂ ਅਫਸਰ ਆਪਣੇ ਅਫਸਰਾਂ ਨੂੰ ਜਿਹੜੇ ਸਾਡੇ ਮਾਨਯੋਗ ਸੀਪੀ ਸਾਹਿਬ ਆ, ਇਹ ਵੀ ਦੇਵਾਂਗੇ ਇੱਥੋਂ, ਜੇ ਨਾ ਉੱਥੇ ਸੁਣੀ ਇੱਥੋਂ ਅਸੀਂ ਕਾਰਵਾਈ ਕਰਵਾਵਾਂਗੇ, ਅਫਸਰਾਂ ਨੂੰ ਕਵਾਂਗੇ, ਲੈਟਰ ਪੈਡ ਦੇਵਾਂਗੇ ਵੀ ਸਰ ਉੱਥੋਂ ਦੀ ਵੀ ਸਰਕਾਰ ਨੂੰ ਕਾਰਵਾਈ ਕੀਤੀ ਜਾਵੇ, ਇੱਥੋਂ ਵੀ ਅਸੀਂ ਪਰਚਾ ਪਵਾਉਣ ਦੀ ਕੋਸ਼ਿਸ਼।
ਪਰ ਜੇਕਰ ਇੱਦਾਂ ਦੇ ਅਨਸਰਾਂ ਦੀ ਗੱਲ ਕਰੀਏ, ਇੱਦਾਂ ਦੇ ਸ਼ਰਾਰਤੀ ਅਨਸਰ ਜਿਹੜੇ ਨੇ ਉਹ ਆਏ ਦਿਨ ਹੀ ਕੁਛ ਨਾ ਕੁਛ ਨਵਾਂ ਕਾਂਡ ਕਰਦੇ ਨੇ। ਕਦੀ ਬੇਅਦਬੀ ਦੇ ਮਾਮਲੇ ਸਾਹਮਣੇ ਆਉਂਦੇ ਨੇ, ਤਾਂ ਕਦੀ ਜਿਹੜੇ ਹੈਗੇ ਆ ਕੁੜੀਆਂ ਨਾਲ ਛੇੜਛਾੜ ਦੇ ਮਾਮਲੇ ਸਾਹਮਣੇ ਆਉਂਦੇ ਨੇ, ਕਦੀ ਕੁੜੀਆਂ ਨਾਲ ਬਦਸਲੂਕੀ ਦੇ ਮਾਮਲੇ ਸਾਹਮਣੇ ਆਉਂਦੇ ਨੇ, ਕਦੀ ਚਿੱਟਾਖੋਰੀ ਦੇ ਮਾਮਲੇ ਸਾਹਮਣੇ ਆਉਂਦੇ ਨੇ। ਵੀ ਆਹ ਜਿਹੜੇ ਸ਼ਰਾਰਤੀ ਅਨਸਰ ਨੇ, ਇਹਨਾਂ ਤੇ ਰੋਕ ਕਦੋਂ ਲੱਗੇਗੀ?
ਦੇਖੋ ਜੀ, ਹੁਣ ਚਿੱਟੇ ਦੀ ਗੱਲ ਕਰਦੇ ਹਾਂ, ਮੈਂ ਚਿੱਟੇ ਦੀ ਤੁਸੀਂ ਗੱਲ ਕੀਤੀ ਆ, ਇਹ ਚੱਲਦਾ ਬਹੁਤ। ਹੁਣ ਸਾਡੇ ਅਫਸਰ ਸੀਪੀ ਸਾਹਿਬ ਜੀ ਬਹੁਤ ਵਧੀਆ ਕੰਮ ਕਰਦੇ ਪਏ ਆ ਇਸ ਟਾਈਮ ਚਿੱਟੇ ਦੀ, ਜਿਹੜੀ ਚਿੱਟੇ ਦੀ ਗੱਲ ਆ ਨਾ, ਬਹੁਤ ਵਧੀਆ ਕੰਮ ਕਰ ਰਹੇ ਸਾਡੇ ਅਫਸਰ, ਮਾਨਯੋਗ ਜਿੰਨੇ ਵੀ ਅਫਸਰ ਆ।
ਹੂੰ ਹੂੰ
ਹੁਣ ਦੇਖੋ ਪਿੱਛੇ ਜੇ ਇੱਕ ਜਨਾਨੀ ਥਾਪੜ ਥਾਪੜ ਕੇ ਕਹਿ ਰਹੀ ਸੀਗੀ ਚਿੱਟਾ ਮੈਂ ਵੇਚੂੰਗੀ ਸਰੇਆਮ, ਉਹਦਾ ਘਰ ਢਾਤਾ। ਮੈਂ ਤਾਂ ਕਹਿੰਦਾ ਇੰਨਾ ਮੈਂ ਵਧੀਆ ਗੱਲ ਕਰ ਰਿਹਾ ਨਾ, ਸਾਡੇ ਅਫਸਰ ਵਧੀਆ ਕਰ ਰਹੇ ਆ।
ਹੂੰ ਹੂੰ
ਜੇ ਕੋਈ ਚਿੱਟਾ ਵੇਚਦਾ, ਕਿਸੇ ਦੇ ਬੱਚੇ ਬਰਬਾਦ ਹੁੰਦੇ ਆ, ਕਿਸੇ ਦਾ ਯਾਰ ਬਹੁਤ ਬੁਰਾ ਹਾਲ ਹੋਇਆ ਚਿੱਟੇ ਨਾਲ।
ਬਹੁਤ ਬੁਰਾ ਹਾਲ ਹੁੰਦਾ, ਬਿਲਕੁਲ।
ਬਹੁਤ ਵਧੀਆ ਅਫਸਰ ਸਾਡੇ ਅਫਸਰਾਂ ਨੇ ਇੰਨਾ ਵਧੀਆ ਸਕੀਮ ਸੋਚੀ ਆ ਵੀ ਵਧੀਆ ਕੰਮ ਕਰਦੇ ਪਏ ਆ। ਅਸੀਂ ਇਹਨਾਂ ਦਾ ਸਾਥ ਦੇਣ ਨੂੰ ਤਿਆਰ ਹਾਂ, ਅਸੀਂ ਵੀ ਸਾਥ ਦੇਵਾਂਗੇ।
ਹੂੰ ਹੂੰ
ਜਦੋਂ ਸਾਨੂੰ ਵੀ ਪਤਾ ਲੱਗਿਆ ਵੀ ਇੱਥੇ ਚਿੱਟਾ ਵੇਚਦੇ, ਅਸੀਂ ਵੀ ਉਹਨਾਂ ਨੂੰ ਫੜ ਕੇ ਅਫਸਰਾਂ ਨੂੰ ਫੜਾਉਣ ਦੀ ਕੋਸ਼ਿਸ਼ ਕਰਾਂਗੇ ਉਹਨਾਂ ਨੂੰ।
ਜੀ। ਤੇ ਲੋਕਾਂ ਨੂੰ ਮੈਂ ਕਹਿੰਦਾ ਵੀ ਤੁਹਾਡੇ ਵੱਲੋਂ ਨਾ, ਤੁਹਾਡੀਆਂ ਵੀਡੀਓ ਨਾਲ ਲੋਕ ਬਹੁਤ ਇੰਸਪਾਇਰ ਹੁੰਦੇ ਨੇ, ਲੋਕਾਂ ਨੂੰ ਕੁਝ ਸਿੱਖਣ ਨੂੰ ਮਿਲਦਾ, ਲੋਕਾਂ ਨੂੰ ਕੁਝ ਜਾਣਨ ਨੂੰ ਮਿਲਦਾ।
ਹਾਂ, ਇਹ ਚੀਜ਼ਾਂ ਜ਼ਰੂਰ ਕਰਾਂਗੇ।
ਮੈਂ ਚਾਹੁੰਦਾ ਵੀ ਤੁਸੀਂ ਇੱਕ ਆਖਰੀ ਮੈਸੇਜ ਜਿਹੜਾ ਲੋਕਾਂ ਨੂੰ ਕੀ ਦੇਣਾ ਚਾਹੋਗੇ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜੇ ਤੁਸੀਂ ਪਹਿਲਾਂ ਪੁੱਛਿਆ ਸੀ ਨਾ ਵੀ ਸਰਦਾਰ ਜੀ ਜਦੋਂ ਜਿੱਥੇ ਖੜ ਜਾਵੇ ਤੇ ਉੱਥੇ ਵੀ ਭੱਜ ਜਾਂਦੇ ਹੈਗੇ ਆ, ਭੱਜ ਜਾਂਦੇ।
ਜੀ, ਸਾਰੇ ਭੱਜ ਜਾਂਦੇ, ਬਿਲਕੁਲ।
ਇਹ ਨਾ ਜਿਹੜੀ ਇੱਕ ਅੰਗਰੇਜ਼ਾਂ ਦੇ ਟਾਈਮ ਦੀ ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦੱਸਦਾ। ਅੰਗਰੇਜ਼ਾਂ ਦੇ ਟਾਈਮ ਦੇ ਵਿੱਚ ਜਦੋਂ ਰੇਲ ਗੱਡੀ ਬਣਾਈ ਸੀਗੀ, ਜਦੋਂ ਡਾਕੂ ਪੈਂਦੇ ਸੀ ਨਾ ਅੰਗਰੇਜ਼ਾਂ ਦੇ ਵਿੱਚ, ਡਾਕੂ ਪੈ ਜਾਂਦੇ ਸੀਗੇ, ਉਹਦੇ ਵਿੱਚ ਜੇ ਕਿਤੇ ਰੇਲ ਗੱਡੀ ਦੇ ਵਿੱਚ ਇੱਕ ਸਰਦਾਰ ਜੀ ਬਹਿ ਜਾਂਦਾ ਸੀ ਨਾ, ਤੇ ਆਪਣੇ ਜਿਹੜੇ ਅੰਗਰੇਜ਼ ਲੋਕ ਹੁੰਦੇ ਸੀਗੇ, ਉਹ ਵਾਈਫ ਆਪਣੀ ਵ- ਜਨਾਨੀ ਨੂੰ ਉਹ ਅੰਗ- ਜ- ਸਰਦਾਰ ਜੀ ਕੋਲੇ ਬਿਠਾ ਦਿੰਦੇ ਸੀ ਵੀ ਸਾਡੀ ਇਹ ਜਿਹੜੀ ਵਾਈ ਜਨਾਨੀ ਆ ਸਾਡੀ, ਵੀ ਸਾਡੀ ਸੇਫਟੀ 'ਚ ਰਹੂਗੀ, ਸਰਦਾਰ ਸਾਡੀ ਸੇਫਟੀ 'ਚ ਰੱਖੂਗੀ ਰੱਖੂਗਾ। ਤੇ ਜਦੋਂ ਉਹ ਡੱਬੇ ਦੇ ਵਿੱਚ ਵੜਦੇ ਸੀ ਨਾ, ਚ- ਅ, ਸਰਦਾਰ ਬਹਿ ਜਾਂਦਾ ਸੀ, ਉੱਥੇ ਡਾਕੂ ਚੋਰ ਨਹੀਂ ਆਉਂਦੇ ਸੀ। ਡਾਕੂ ਪਹਿਲਾਂ ਲੁੱਟਦੇ ਹੁੰਦੇ ਸੀ ਟ੍ਰੇਨਾਂ, ਇਹ ਡਾਕੂ ਨਹੀਂ ਆਉਂਦੇ ਸੀਗੇ। ਇੰਨੇ ਵੀ ਜਿਹੜੇ ਅੰਗਰੇਜ਼ ਲੋਕ ਸੀ, ਉਹ ਵੀ ਇੰਨਾ ਡਰ ਮੰਨਦੇ, ਇੰਨਾ ਕਹਿੰਦੇ ਹੁੰਦੇ ਸੀ ਵੀ ਸਾਡੀ ਸੇਫਟੀ ਰੱਖਦੇ ਸਰਦਾਰ। ਤੇ ਅੱਜ ਕੱਲ ਸਾਡੇ ਲੋਕ ਜਿਹੜੇ ਜਿਹੜਾ ਮੰਡੀਰ ਆ, ਇਹ ਦਸਤਾਰਾਂ ਦਾ ਮੁੱਦਾ ਇਹਨਾਂ ਨੂੰ ਪਤਾ ਹੀ ਨਹੀਂ ਵੀ ਦਸਤਾਰ ਦਾ ਮੁੱਦਾ ਕੀ ਆ, ਦਸਤਾਰ ਦੀ ਮਾਨਤ ਕੀ ਹੈਗੀ ਆ, ਮਾਨਤਾ ਕੀ ਹੈ। ਦੇਖੋ, ਸਾਡੀ ਦਸਤਾਰ ਪਿੱਛੇ ਸ- ਗੁਰੂ ਮਹਾਰਾਜ ਨੇ ਸਾਰਾ ਪਰਿਵਾਰ ਵਾਰਤਾ, ਹਿੰਦੂ ਧਰਮ ਵਾਸਤੇ ਪਰਿਵਾਰ ਵਾਰਤਾ, ਬੱਚੇ ਵਾਰਤੇ। ਜੇ ਹੁਣ ਚੀਜ਼ਾਂ ਨਾ ਦੇਖਣ ਤੇ ਲੱਖ ਲਾਹਨਤਾਂ ਇਦਾਂ ਦੇ ਬੰਦਿਆਂ ਦੇ ਉੱਤੇ ਜਿਹੜੇ ਇਹ ਸ਼ਰਾਰਤੀ ਅਨਸਰ ਹੈਗੇ ਆ।
ਜੀ, ਬਹੁਤ ਬਹੁਤ
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।